ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਕਮੈਂਟ ਪੜ੍ਹਾਂਗੇ। ਬਸ ਭੋਰਤੀ, 32 ਲੱਤਾਂ ਵਾਲਾ ਕੀੜਾ ਲੱਗਦਾ ਇਹਦੇ ਚਿੱਤੜਾਂ 'ਚ।
ਕੜਾਲ ਪੈ ਗਈ।
ਮੇਰੀ ਕੈਮਰਾਮੈਨ ਨੂੰ ਬੇਨਤੀ ਆ, ਮੂਧਾ ਪਾ ਕੇ ਇਹਦੀ ਕੜਾਲੀ ਕੱਢ ਪਹਿਲਾਂ ਤੂੰ। ਹੈ ਸਾਲਾ ਛਣਕਣਾ ਜਿਹਾ, ਆਪਦੇ ਆਪ ਨੂੰ ਹੀ ਗਾਲਾਂ ਕੱਢੀ ਜਾਂਦਾ। ਬਾਈ, ਚਿੱਤੜਾਂ 'ਚ ਤੇਜ਼ਾਬ ਪਾ ਕੇ ਹੀ ਦੇਖ ਲੈ, ਕੀ ਪਤਾ ਕੀੜਾ ਹੀ ਮਰ ਜਾਵੇ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ। ਜੇ ਫੇਰ ਵੀ ਨਾ ਟਿਕਿਆ ਤਾਂ ਮੋਮਬੱਤੀ ਜਗਾ ਕੇ ਚਿੱਤੜਾਂ ਨੂੰ ਸੇਕੇ ਦੇ ਲਈਂ।
तुम्हें शर्म है कुछ?
ਬਾਈ, ਪਰਾਲੀ ਨੂੰ ਅੱਗ ਲਾ ਕੇ ਵਿੱਚ ਬਹਿ ਜਾ, ਫਿਰ ਵਿਊ ਆਣਗੇ।
ਕੜਾਲ ਪੈ ਗਈ।
ਟੱਟੀ ਬਹਿਣ ਆਇਆ ਸੀ ਬਾਈ, ਪਿੱਛੋਂ ਸੱਪ ਨੇ ਡੰਗ ਮਾਰਿਆ, ਤਾਂ ਹੀ ਐਂ ਕਰੀ ਜਾਂਦਾ। ਲੱਗਦਾ ਇਹਦੇ ਮੋਟਾ ਲੀਂਡਾ ਫਸ ਗਿਆ, ਤਾਂ ਹੀ ਸਾਲਾ ਕੀਲੀ ਜਾਂਦਾ। ਮੇਰੀ ਕੈਮਰਾਮੈਨ ਨੂੰ ਬੇਨਤੀ ਹੈ, ਡੰਡੇ ਤੇ ਤੇਲ ਲਾ ਕੇ ਪਹਿਲਾਂ ਇਹਦਾ ਲੀਂਡਾ ਹੀ ਕੱਢ ਜਿਹੜਾ ਫਸਿਆ ਹੋਇਆ ਇਹਦੇ। ਬਸ ਵਿਊ ਆਣੇ ਚਾਹੀਦੇ ਆ, ਭਾਵੇਂ ਪਿੱਛੇ ਉਂਗਲਾਂ ਕਿਉਂ ਨਾ ਲੈਣੀਆਂ ਪੈਣ।
ਬਾਈ, ਜਾਣਾ ਕਿਤੇ ਤੁਸੀਂ?
ਅਸੀਂ ਤਾਂ ਅਮਰੀਕਾ ਜਾਣਾ ਡੋਂਕੀ ਲਾ ਕੇ। ਤੂੰ
ਸਾਲਿਆ, ਕਦੇ ਗਲੀ ਟੱਪਿਆ ਆਪਦੀ ਤੂੰ? ਤੇਰੇ ਵਰਗਾ ਟੱਟੀ ਬਹਿਣ ਵਾਸਤੇ ਵੀ ਘਰਦਿਆਂ ਨੂੰ ਨਾਲ ਲੈ ਕੇ ਜਾਂਦਾ ਹੁੰਦਾ। ਹੋਇਆ ਸਾਲਾ ਡੋਂਕੀ ਦਾ।
ਇੱਥੇ ਦਿਹਾੜੀਆਂ ਜੋਗੇ ਰਹਿ ਮਲੰਗਾ।
ਬਾਈ, ਇੱਥੇ ਹੁੰਦੀ ਨਹੀਂ ਥੋਤੋਂ ਮਿਹਨਤ, ਬਾਹਰ ਗੋਰਿਆਂ ਦੇ
ਬਾਈ, ਜਿਨ੍ਹਾਂ ਨੇ 30-35 ਲੱਖ ਰੁਪਏ ਬਾਹਰ ਜਾਣ ਨੂੰ ਲਾਤਾ, ਉਹਨਾਂ ਨੇ 500 ਦਾ ਤੇਲ ਪਵਾ ਕੇ ਤੇਰੇ ਘਰੇ ਜਾ ਕੇ ਚਪੇੜਾਂ ਮਾਰਨੀਆਂ।
ਭਾਂਡੇ ਮਾਂਜ ਕੇ ਬਣ ਜਾਂਦੇ ਹੋ ਸ਼ੌਕੀ। ਟਰੰਪ ਨੇ ਭੇਜ ਤੇ ਕੱਚੇ ਪੈਰ ਵਾਪਸ ਜੇ।
ਫਿੱਟੇ ਮੂੰਹ ਤੇਰੀ ਇਹੋ ਜਿਹੀ ਸ਼ਾਇਰੀ ਤੇ। ਨਾਲੇ ਜਿੰਨਾ ਜ਼ੋਰ ਲਾਇਆ, ਟੱਟੀ ਨਾ ਨਿਕਲ ਜੇ ਤੇਰੀ ਕਿਤੇ ਵਿੱਚ।
ਲਾ ਕੇ ਗਏ ਸੀ ਡੌਂਕੀ, ਭੁੱਖ ਰੋਟੀ ਦੀ ਆ, ਪੈਸੇ ਦੀ ਨਹੀਂ ਬਾਈ।
ਬਾਈ, ਤੇਰੇ ਪਿੱਛੇ ਹਰ ਟਾਈਮ ਬੈਂਗਣ ਕਿਉਂ ਫਸਿਆ ਰਹਿੰਦਾ, ਮੈਨੂੰ ਐਂ ਦੱਸੀਂ।
ਤਾਈਂ ਛੱਡਿਆ ਨਹੀਂ ਪੰਜਾਬ, ਲਾ ਕੇ ਬਾਹਰ ਦੀ ਡੌਂਕੀ।
ਰਿਫਿਊਜ਼ ਕਿੰਨੇ ਵਾਰੀ ਹੋ ਗਈ ਫਾਈਲ ਭਰਾ ਤੇਰੀ, ਤੂੰ ਐਂ ਦੱਸ ਪਹਿਲਾਂ। ਬਾਈ, ਹੌਸਲਾ ਰੱਖ, ਤੇਰਾ ਵੀਜ਼ਾ ਹੁਣ ਸਿੱਧਾ ਧਰਮਰਾਜ ਕੋਲ ਹੀ ਲੱਗਣਾ।
ਬਾਈ, ਜਾਣਾ ਕਿਤੇ ਤੁਸੀਂ?
ਅਸੀਂ ਤਾਂ ਅਮਰੀਕਾ ਜਾਣਾ ਡੋਂਕੀ ਲਾ ਕੇ, ਤੂੰ ਇੱਥੇ ਦਿਹਾੜੀਆਂ ਜੋਗੇ ਰਹਿ ਮਲੰਗਾ।
ਬਾਈ।
ਪਹਿਲਾਂ ਵੀਰ ਆਟੋ ਦੀਆਂ ਕਿਸ਼ਤਾਂ ਲਾ ਲਾ ਬਾਹਰ, ਬਾਅਦ ਚੋਂ ਚੱਲ ਜੀਂ। ਲੈ ਵੀ ਮਿੱਤਰਾ, ਤਿੰਨ ਟੈਂਪੂ ਹੋਰ, ਟੈਂਪੂ ਤੇ ਟੈਂਪੂ ਠਾ, ਟੈਂਪੂ ਤੇ ਟੈਂਪੂ ਠਾ। ਬਸ ਚੱਪਲ ਲਵੇ ਲਾਹ ਤੇ ਢੂਏ ਤੇ ਦੇਵੇ ਵਰ੍ਹਾ। ਕੁੜੀਆਂ ਨਾਲੋਂ ਜ਼ਿਆਦਾ ਲਚਕ ਤਾਂ ਇਹਨਾਂ ਦੇ ਲੱਕ ਵਿੱਚ ਆ। ਸੱਤਵੇਂ ਦਰਿਆ ਦੀਆਂ ਲਚਕਦਾਰ ਮੱਛੀਆਂ। ਹਟਿਓ ਨਾ ਜਿੰਨਾ ਚਿਰ ਬਾਬਾ ਪਿੱਛੇ ਬੀਨ ਨਹੀਂ ਤੁੰਨਦਾ ਤੁਹਾਡੇ। ਇਹਨਾਂ ਨੂੰ ਗਰੀਸ ਕਰੋ ਥੋੜ੍ਹੀ ਕੁ ਤਾਂ ਕਿ ਇਹ ਰੈਲੀਆਂ ਹੋਣ। ਦੇਖਿਓ ਕਿਸੇ ਬਾਬੇ ਦਾ ਸੱਪ ਨਾ ਨਿਕਲ ਆਏ ਇੱਥੇ, ਫਿਰ ਲੁਕਦੇ ਫਿਰੋਗੇ। ਹਾਂਜੀ ਮਿੱਤਰੋ, ਫਿਰ ਅੱਜ ਦੀ ਆਪਣੀ ਵੀਡੀਓ 'ਚ ਇੰਨਾ ਕੁ ਹੀ। ਹੁਣ ਛੇਤੀ ਮਿਲਾਂਗੇ ਤੁਹਾਨੂੰ ਇੱਕ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।